ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ Jandiala Guru ਵਿਖੇ ਜੋ ਰੇਲ ਰੋਕੋ ਅੰਦੋਲਨ ਸੀ, ਉਹ ਲਗਾਤਾਰ ਜਾਰੀ ਹੈ। ਤਕਰੀਬਨ ਇੱਕ ਸੌ ਪੰਜ ਦਿਨ ਇਸ ਨੂੰ ਹੋ ਚੁੱਕੇ ਨੇ, ਪਰ ਪਿਛਲੇ ਤਿੰਨ ਦਿਨ ਤੋਂ ਜੋ ਇੱਥੇ ਬਾਰਿਸ਼ ਲਗਾਤਾਰ ਹੋ ਰਹੀ ਸੀ, ਉਸ ਨਾਲ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਧਰਨੇ ਨੂੰ ਕੋਈ ਫਰਕ ਨਹੀਂ ਪਿਆ। ਧਰਨਾ ਇੱਥੇ ਜ਼ਰੂਰ ਜਾਰੀ ਹੈ। ਜਿਸ ਗਰਾਊਂਡ ਦੇ ਵਿੱਚ ਸਾਹਮਣੇ ਰੇਲਵੇ ਟਰੈਕ ਦੇ ਨਾਲ ਜਿਹੜੀ ਗਰਾਊਂਡ ਹੈ, ਉੱਥੇ ਜੋ ਪ੍ਰਦਰਸ਼ਨ ਜਾਰੀ ਸੀਗਾ, ਗਰਾਊਂਡ ਸਾਰੀ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦੇ ਨਾਲ ਜਿਵੇਂ ਕਿ ਭਰ ਗਈ ਸੀ। ਤਾਂ ਰੋਜ਼ ਪਾਣੀ ਜਿਹੜੇ ਇਹਨਾਂ ਦੇ ਵੱਲੋਂ ਜਿਹੜਾ ਪਾਣੀ ਇੱਥੇ ਕਿਉਂਕਿ ਜਮ੍ਹਾਂ ਹੋ ਜਾਂਦਾ ਹੈ, ਨੀਵੇਂ ਥਾਂ ਗਰਾਊਂਡ ਹੈ, ਤਾਂ ਪਾਣੀ ਸਾਰੇ ਜਿਹੜੇ ਕਾਰਕੁਨ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਇਸ ਨੂੰ ਕੱਢ ਰਹੇ ਨੇ। ਤਾਂ ਸਵੇਰ ਦੇ ਜਿਵੇਂ ਕਿ ਲੱਗੇ ਸਨ, ਕਿਉਂਕਿ ਸਵੇਰ ਤੋਂ ਬਾਰਿਸ਼ ਜਿਹੜੀ ਸੀ ਹਟ ਗਈ, ਰਾਤ ਸਾਰੀ ਜਿਹੜੀ ਬਾਰਿਸ਼ ਹੁੰਦੀ ਰਹੀ। ਤਾਂ ਜਿਹੜੇ ਕਿਸਾਨ ਆਗੂ ਨੇ, ਕਿਉਂਕਿ ਹੁਣ ਜਥੇ ਜਿਵੇਂ ਕਿ ਰੋਜ਼ਾਨਾ ਚੌਵੀ ਘੰਟੇ ਬਾਅਦ ਡਿਊਟੀ ਬਦਲਦੀ ਹੈ, ਤਾਂ ਇੱਥੇ ਅਗਲਾ ਜੱਥਾ ਜਿਹੜਾ ਆਉਣ ਵਾਲਾ ਹੈ। ਤਾਂ ਜੋ ਚੇਤਾਵਨੀ ਸੀ ਮੌਸਮ ਵਿਭਾਗ ਦੀ, ਉਸ ਮੁਤਾਬਕ ਛੇ ਤਰੀਕ ਤੱਕ ਜਿਹੜੀ ਬਾਰਿਸ਼ ਪੈਣ ਦੀ ਸੰਭਾਵਨਾ ਸੀ। ਤਾਂ ਅੱਜ ਹੁਣ ਬਾਰਿਸ਼ ਹਾਲਾਂਕਿ ਬੱਦਲਵਾਈ ਉੱਪਰ ਜ਼ਰੂਰ ਹੋਈ ਹੈ, ਪਰ ਸੂਰਜ ਦੇ ਸੂਰਜ ਵੀ ਜਿਹੜਾ ਹੈ ਉਹ ਨਿਕਲਿਆ ਹੈ। ਤਾਂ ਹੁਣ ਜਿਹੜਾ ਇਹ ਪਾਣੀ ਹੈ ਇਸ ਨੂੰ ਸਾਈਡਾਂ ਦੇ ਉੱਪਰ ਜਿਹੜੇ ਨੇ ਉਹ ਕੱਢ ਰਹੇ ਨੇ, ਕਿਉਂਕਿ ਗਰਾਊਂਡ ਜਿਹੜੀ ਹੈ ਇਹ ਪਾਣੀ ਦੇ ਨਾਲ ਪਹਿਲੀ ਪਾਣੀ ਕੱਢ ਕੇ ਤੇ ਇਸ ਨੂੰ ਸੁਕਾਇਆ ਜਾ ਸਕੇ ਤੇ ਧਰਨੇ ਨੂੰ ਜਾਰੀ ਰੱਖ ਸਕਿਆ ਸਕੇ। ਪਰ ਜਿਹੜੇ ਕਿਸਾਨ ਇਸ ਪਾਸੇ ਮੌਜੂਦ ਨੇ, ਉਹ ਤੁਸੀਂ ਇਸ ਪਾਸੇ ਦੇਖ ਸਕਦੇ ਹੋ ਕਿ ਆਪਣੀ ਅੱਗ ਜਿਹੜੇ ਨੇ ਅੱਗ ਦੇ ਦੁਆਲੇ ਬੈਠੇ ਨੇ। ਸਰਦੀ ਬਹੁਤ ਜ਼ਿਆਦਾ ਹੈ, ਕਿਉਂਕਿ ਬਾਰਿਸ਼ ਲਗਾਤਾਰ ਪਈ ਹੈ, ਤਾਂ ਸਰਦੀ ਵੀ ਸਰਦੀ ਦਾ ਪ੍ਰਕੋਪ ਵੀ ਉਸੇ ਤਰ੍ਹਾਂ ਹੀ ਹੈ। ਠੰਡੀਆਂ ਹਵਾਵਾਂ ਜਿਹੜੀਆਂ ਚੱਲ ਰਹੀਆਂ ਸੀ, ਪਰ ਜਿਹੜਾ ਐਜੀਟੇਸ਼ਨ ਹੈ ਇਸ ਨੂੰ ਕੋਈ ਵੀ ਫਰਕ ਜਿਹੜਾ ਉਹ ਨਹੀਂ ਪਿਆ। ਕਿਸਾਨਾਂ ਦਾ ਕਹਿਣਾ ਹੈ ਕਿ ਸਾਡੇ ਜਿੰਨਾ ਚਿਰ ਤੱਕ ਮੰਗਾਂ ਜਿਹੜੀਆਂ ਨੇ ਉਹ ਨਹੀਂ ਮੰਨੀਆਂ ਜਾਂਦੀਆਂ, ਤਾਂ ਐਜੀਟੇਸ਼ਨ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਕਿਸਾਨ ਜਿਹੜੇ ਨੇ ਵੱਖ-ਵੱਖ ਜ਼ੋਨਾਂ ਤੋਂ ਇੱਥੇ ਆ ਕੇ ਡਿਊਟੀ ਦੇ ਰਹੇ ਨੇ, ਤਾਂ ਕਿਸਾਨ ਆਗੂ ਵੀ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕੀ ਉਹਨਾਂ ਦੇ ਜਿਹੜੇ ਸੰਘਰਸ਼ ਦੀ ਅਗਲੀ ਪਲੈਨਿੰਗ ਹੈ, ਤਾਂ ਬਾਰਿਸ਼ ਦੇ ਨਾਲ ਕੋਈ ਕਿੰਨੀਆਂ ਕੁ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਤਾਂ ਸਰ, ਕੀ ਨਾਮ ਹੈ ਜੀ ਤੁਹਾਡਾ?
ਮੈਂ ਸਲਵਿੰਦਰ ਸਿੰਘ ਜਾਣੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ ਜਲੰਧਰ ਵੱਲੋਂ। ਹਾਂਜੀ,
ਤਾਂ ਸਰ, ਬਾਰਿਸ਼ ਜਿਹੜੀ ਸੀ ਪਿਛਲੇ ਦੋ ਤਿੰਨ ਦਿਨ ਤੋਂ ਲਗਾਤਾਰ ਜਿਹੜੀ ਬਾਰਿਸ਼ ਹੋਈ ਹੈ, ਤਾਂ ਕੋਈ ਕਿਵੇਂ ਦੀਆਂ ਹੁਣ ਮੁਸ਼ਕਲਾਂ ਜਾਂ ਦੁਬਾਰਾ ਧਰਨਾ ਜਿਹੜਾ ਉਸੇ ਜਗ੍ਹਾ ਤੇ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਚਲੋ ਮੁਸ਼ਕਲਾਂ ਆਉਂਦੀਆਂ ਵੀ ਆ। ਸਾਡੇ ਅਸੀਂ ਤਿੰਨ ਤਰੀਕ ਤੋਂ ਇੱਥੇ ਆਏ ਆ, ਤਿੰਨ ਤਰੀਕ ਤੋਂ ਉਦੋਂ ਦਾ ਇਹ ਬਾਰਿਸ਼ ਪੈਣ ਡਈ ਆ, ਅੱਜ ਛੇ ਤਰੀਕ ਹੋ ਗਈ ਆ, ਲਗਾਤਾਰ ਹੀ ਆ ਤਿੰਨ ਚਾਰ ਦਿਨ ਮੀਂਹ ਪਿਆ ਵਾ। ਮੁਸ਼ਕਲਾਂ ਚਲੋ ਆਉਂਦੀਆਂ, ਗਰਾਊਂਡ 'ਚ ਪਾਣੀ ਭਰਿਆ ਤੁਸੀਂ ਦੇਖ ਹੀ ਲਿਆ, ਇਹ ਆਉਂਦੀਆਂ। ਦੂਜਾ ਨੰਬਰ ਸੰਘਰਸ਼ ਨੂੰ ਕੋਈ ਫਰਕ ਨਹੀਂ, ਸੰਘਰਸ਼ ਵੱਧ ਵੱਧਦਾ ਹੀ ਆ, ਠੰਡ ਨਾਲ ਘਟਦਾ ਨਹੀਂਗਾ, ਕਿਉਂ ਇਹ ਪਹਿਲਾਂ 'ਚ ਹੀ ਆਪਣੇ ਪੰਜਾਬੀਆਂ ਦੀ ਕੌਮ 'ਚ ਪਹਿਲਾਂ ਹੀ ਰਚਿਆ ਵਾ ਵੀ ਜਿਹੜਾ ਵਾ ਸੰਘਰਸ਼ ਸੰਘਰਸ਼ ਘਟਦੇ ਨਹੀਂਗੇ, ਵੱਧਦੇ ਆ। ਦਿੱਲੀ ਵਾਲਾ ਵੇਖੋ ਉਹ ਵੀ ਵਧਿਆ ਹੀ ਆ, ਘਟਿਆ ਨਹੀਂਗਾ। ਮੀਂਹ ਦੀ ਏਡੀ ਬਾਰਿਸ਼ ਦੀ ਕੋਈ ਗੱਲ ਨਹੀਂ ਗੀ। ਲੋਕ ਪੁਰਾਣੇ ਜ਼ਮਾਨਿਆਂ 'ਚ ਚਾਹੇ ਉਹ ਘੋੜਿਆਂ ਦੀਆਂ ਕਾਠੀਆਂ ਤੇ ਬਿਨਾਂ ਕਮਰਿਆਂ ਤੋਂ ਠੰਡ ਦੇ ਵਿੱਚ ਉਹ ਕੱਢਦੇ ਰਹੇ ਆ, ਤੇ ਉਹ ਉਹੋ ਹੀ ਸੰਘਰਸ਼ ਹੋਣ ਵਾ। ਕਾਲੇ ਕਾਨੂੰਨਾਂ ਦੇ ਵਿਰੁੱਧ ਅਸੀਂ ਲੜਨਾ ਵਾ। ਇਹ ਜਿਹੜੇ ਕਾਲੇ ਕਾਨੂੰਨ ਹੁਣ ਬਣਾਏ ਆ, ਇਹ ਗੋਰਿਆਂ ਨੇ ਵੀ ਅੰਗਰੇਜ਼ਾਂ ਦੇ ਟਾਈਮ ਤੇ ਵੀ ਦੋ ਹੀ ਆ, ਉੱਨੀ ਸੌ ਸੱਤ ਦੇ ਵਿੱਚ ਬਣੇ ਸੀ, ਉਦੋਂ ਵੀ ਸੰਘਰਸ਼ ਜਿਹੜਾ ਨੌ ਮਹੀਨੇ ਚੱਲੇ ਸੀ। ਸੰਘਰਸ਼ ਚੱਲਣਗੇ ਭਾਵੇਂ ਸਾਨੂੰ ਚਾਹੇ ਛੇ ਮਹੀਨੇ ਚੱਲਦਾ, ਚਾਹੇ ਸਾਲ ਚੱਲਦਾ, ਚਾਹੇ ਦੋ ਚੱਲਦਾ, ਚਾਹੇ ਚੌਵੀ ਸਾਲ ਦੀਆਂ ਵੋਟਾਂ ਵੀ ਲੰਘਦੀਆਂ, ਸਾਨੂੰ ਇਹ ਸੰਘਰਸ਼ ਤੇ ਕੋਈ ਨੀ ਗਾ ਵੀ ਜੋ ਜਿਹੜੇ ਸਾਨੂੰ ਕਾਲੇ ਕਾਨੂੰਨ ਆ ਉਹ ਸਾਨੂੰ ਜ਼ਿਆਦਾ ਮਾਰੂਗਾ, ਉਹਨਾਂ ਨੂੰ ਵਾਪਸ ਕਰਵਾ ਕੇ ਹੀ ਹਟਾਂਗੇ।
ਜਾਣੇ ਸਾਹਿਬ, ਜਿਹੜੇ ਪਿਛਲੇ ਤਿੰਨ ਦਿਨ ਤੁਸੀਂ ਇੱਥੇ ਕੱਟੇ ਨੇ, ਫਿਰ ਕਿਵੇਂ ਪ੍ਰੋਟੈਸਟ ਵਾਲੀ ਜਗ੍ਹਾ ਦੇ ਉੱਤੇ ਕਿਵੇਂ ਇੱਥੇ ਕਿਵੇਂ ਰਾਤ ਕੱਟਦੇ ਰਹੇ? ਬਾਰਿਸ਼ ਜਿਹੜੀ ਲਗਾਤਾਰ ਹੁੰਦੀ ਰਾਤ, ਜਿਵੇਂ ਕਿ ਬਹੁਤ ਬਾਰਿਸ਼ ਹੋਈ।
ਚਲੋ ਆਹ ਸਾਨੂੰ ਅਸੀਂ ਬਣਾਇਆ ਆਪਦਾ ਜੁਗਾੜ ਬਣਾਇਆ ਵਾ ਰਹਿਣ ਵਾਸਤੇ, ਇੱਥੇ ਅਸੀਂ ਸਟੇਜ ਚਲਾਉਂਦੇ ਆ ਤੇ ਇਹ 'ਚ ਹੀ ਰਹੇ ਰਹਿੰਦੇ ਆ, ਕਿਉਂ ਸਾਰਾ ਕੁਛ ਇਹ 'ਚ ਸਟੇਜ ਹੁਣ ਵੀ ਇਹ 'ਚ ਚੱਲਣੀ ਆ ਤੇ ਹੁਣ ਹੀ ਇਹ 'ਚ ਇਹ 'ਚ ਹੀ ਰਾਤ ਰਹੇ ਕੱਟਦੇ ਰਹੇ ਆ। ਤੇ ਚਲੋ ਬਾਰਿਸ਼ਾਂ 'ਚ ਮੀਂਹਾਂ 'ਚ ਵੀ ਰਹਿਣਾ ਪੈਂਦਾ, ਕੋਈ ਗੱਲ ਨਹੀਂ ਏਡੀ ਵੱਡੀ। ਜਦੋਂ ਜਿਹੜੇ ਸਾਨੂੰ ਜਿਹੜੇ ਕਾਲੇ ਕਾਨੂੰਨ ਆ ਜਿਹੜੇ ਸਰਕਾਰ ਨੇ ਬਣਾਤੇ, ਉਹ ਸਾਨੂੰ ਬਾਰਿਸ਼ ਨੂੰ ਖਤਰਨਾਕ, ਉਹ ਗੋਲੀ ਨੂੰ ਵੀ ਖਤਰਨਾਕ, ਗੋਲੀ ਨਾਲ ਤੇ ਇੱਕ ਤਾਂ ਬੰਦੇ ਦੀ ਮੌਤ ਹੋ ਜਾਂਦੀ ਆ। ਇਹ ਤੇ ਅਸੀਂ ਰੋਜ਼ ਦੇ ਮਰਦੇ ਰਹਿਣਾ, ਸਾਡੇ ਧੀਆਂ ਪੁੱਤਾਂ ਨੇ ਮਰਦੇ ਰਹਿਣਾ। ਜਦੋਂ ਫਸਲ ਨਹੀਂ ਵਿਕਣੀ, ਜ਼ਮੀਨ ਸਾਡੇ ਕੋਲ ਰਹਿਣੀ ਨਹੀਂ, ਅਸੀਂ ਕਿਸੇ ਜੋਗੇ ਨਹੀਂ ਰਹਿਣੇ। ਵੇਖੋ ਆਹ ਮੋਗੇ ਦੇ ਲਾਗੇ ਨਾਲ ਬਣਾਇਆ ਵਾ, ਅਡਾਨੀਆਂ ਅੰਬਾਨੀਆਂ ਦਾ ਬਣਿਆ ਵਾ ਉੱਥੇ ਉੱਥੇ ਵੇਖੋ ਦਸ ਬੰਦੇ ਲੇਬਰ ਦੇ ਚਾਲੀ ਲੱਖ ਬੋਰੀ ਜਿਹੜੀ ਉਹ ਤੋਲੀ ਜਾਂਦੇ ਆ। ਤੇ ਇਸ ਕਰਕੇ ਨਾ ਹੀ ਪੈਲੀ ਜ਼ਮੀਨ ਜੋਗੇ ਰਹਿਣਾ, ਨਾ ਹੀ ਲੇਬਰ ਜੋਗੇ ਰਹਿਣਾ। ਉਹਦੇ ਨਾਲ ਅਸੀਂ ਰੋਜ਼ ਮਰਨਾ ਵਾ, ਉਹਦੇ ਨਾਲ ਗੋਲੀ ਦੀ ਮੌਤ ਹੋ ਜਿਹੜੀ ਹੋਣੀ ਉਹ ਸੌਖੀ ਆ। ਸਾਨੂੰ ਸੰਘਰਸ਼ ਲੜਨੇ ਸੌਖੇ ਆ, ਰੋਜ਼ ਦਮ ਘੁੱਟ ਕੇ ਨਹੀਂ ਮਰਨਾ ਸਾਨੂੰ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੰਘਰਸ਼ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹ ਲਾਟਰੀ ਸਭ ਤੋਂ ਪਹਿਲਾਂ ਸ਼ੁਰੂ ਕਰ ਦਿੱਤਾ ਸੀ। ਕਿਉਂ ਨਹੀਂ ਕੇਂਦਰ ਸਰਕਾਰ ਦੇ ਕੀ ਮਨਸ਼ਾ ਲੱਗਦੀ ਤੁਹਾਨੂੰ, ਕਿਉਂ ਨਹੀਂ ਗੱਲ ਸੁਣੀ? ਹੁਣ ਫਿਰ ਅੱਠ ਤਰੀਕ ਪੈ ਗਈ ਆ, ਤਰੀਕ ਜਿਹੜੀ ਹੈ ਗਾਂਹ ਅਗਲੀ ਵਧੀ ਜਾ ਰਹੀ ਹੈ, ਚਾਰ ਤੋਂ ਅੱਠ ਹੋ ਗਈ।
ਇਹ ਦੇਖੋ ਉਹਨਾਂ ਅਡਾਨੀਆਂ ਅੰਬਾਨੀਆਂ ਨੇ ਬਾਂਹ ਮਰੋੜੀ ਇਹਨਾਂ ਨੇ ਮੋਦੀ ਦੀ। ਜਿੰਨਾ ਚਿਰ ਉਹ ਉਹਨਾਂ ਆਖਿਆ ਵੀ ਸਾਰਾ ਕੁਝ ਸਾਡਾ ਹੋਣਾ ਚਾਹੀਦਾ ਵਾ, ਉਹ ਇਸ ਕਰਕੇ ਜਿਹੜਾ ਵਾ ਸੰਘਰਸ਼ ਸਾਡਾ ਸੱਤ ਸਤੰਬਰ ਤੋਂ ਲਗਾਤਾਰ ਡੀਸੀਆਂ ਦਫ਼ਤਰਾਂ ਦੇ ਵੀ ਧਰਨੇ ਲਾਏ ਸੀ। ਫਿਰ ਬਾਅਦ ਚ ਅਸੀਂ ਜੇਲ੍ਹਾਂ ਦੇ ਜੇਲ੍ਹ ਭਰੋ ਅੰਦੋਲਨ ਸੀ, ਫਿਰ ਅਸੀਂ ਜੇਲ੍ਹਾਂ ਦੇ ਅਗਾੜੀ ਵੀ ਗਏ ਆ, ਫਿਰ ਅਸੀਂ ਪੁਲ ਵੀ ਰੋਕੇ ਆ। ਉਸ ਤੋਂ ਬਾਅਦ ਬਾਈ ਸਤੰਬਰ ਦਾ ਲਗਾਤਾਰ ਆ ਵੀ ਧਰਨਾ ਚੱਲਦਾ ਰਿਹਾ ਸੀ ਤੇ ਫਿਰੋਜ਼ਪੁਰਾ ਚੱਲਦਾ ਰਿਹਾ। ਫਿਰੋਜ਼ਪੁਰ ਵਾਲਾ ਮੁਲਤਵੀ ਕਰਕੇ ਸਾਨੂੰ ਜਿਹੜਾ ਦਿੱਲੀ ਨੂੰ ਕੂਚ ਕਰਨਾ ਪਿਆ ਸੀ। ਆਹ ਜਿਹੜਾ ਲਗਾਤਾਰ ਇਹ ਚੱਲਣਾ, ਇਹ ਹਟਣਾ ਨੀਗਾ। ਇਸ ਤਰ੍ਹਾਂ ਹੀ ਵੇਖਾਂਗੇ ਹੁਣ ਆਉਣ ਵਾਲੇ ਸੂਬਾ ਕਮੇਟੀ ਜੋ ਹੁਕਮ ਦਿੰਦੀ ਆ, ਹੋਰ ਵੀ ਵਧਾਉਣੇ ਪੈਂਦੇ, ਪੰਜਾਬ 'ਚ ਰੇਲਾਂ ਵੀ ਰੋਕਣੀਆਂ ਪੈਂਦੀਆਂ, ਉਹ ਵੀ ਨਾ ਰੋਕਾਂਗੇ ਤੇ ਦਿੱਲੀ ਵਾਲਾ ਵੀ ਜਿਹੜਾ ਉਹ ਚੱਲੂਗਾ, ਕਾਲੇ ਕਾਨੂੰਨ ਵਾਪਸ ਕਰਾ ਕੇ।
ਸਰਕਾਰ ਦੇ ਜਿਹੜੇ ਭਾਜਪਾ ਆਗੂ ਨੇ ਉਹ ਹਲੇ ਤੱਕ ਇਸ ਨੂੰ ਜਿਹੜੇ ਕਾਨੂੰਨ ਨੇ ਇਸ ਨੂੰ ਕਿਸਾਨਾਂ ਦੇ ਹਿੱਤ ਦੇ ਵਿੱਚ ਆਖੀ ਜਾ ਰਹੇ ਨੇ, ਇਸ ਨੂੰ ਕਿਵੇਂ ਦੇਖਦੇ ਹੋ?
ਇਹ ਵੇਖੋ ਇਹ ਤੇ ਆਖੀ ਜਾਂਦੇ ਆ, ਪਰ ਜਿਹੜੀ ਚੀਜ਼ ਦੀ ਸਾਨੂੰ ਲੋੜ ਨਹੀਂ ਉਹ ਜਦੋਂ ਧੱਕੇ ਨਾਲ ਦਿੰਦੇ ਆ। ਜੇ ਸਾਨੂੰ ਲੋੜ ਨਹੀਂ ਤੇ ਇਹ ਕਿਉਂ ਧੱਕੇ ਨਾਲ ਦਿੰਦੇ? ਇਹ ਕਹਿੰਦੇ ਚੰਗੇ ਆ। ਤੇ ਜਦੋਂ ਕਿਸਾਨ ਖੁਦ ਲੱਖਾਂ ਦੀ ਗਿਣਤੀ 'ਚ ਦਿੱਲੀ ਬੈਠਾ ਵਾ, ਇੱਥੇ ਵੇਨੇ ਬੈਠਾ, ਇਹ ਮਾੜੇ ਕਰਕੇ ਬੈਠਾ ਨਾ। ਇਹ ਕਹਿੰਦੇ ਜਦੋਂ ਜਦੋਂ ਇਹਨਾਂ ਨੂੰ ਪਤਾ ਲੱਗੂਗਾ ਆ, ਜਦੋਂ ਵੋਟਾਂ ਜਾਣਗੇ, ਪਿੰਡਾਂ 'ਚ ਵੜਨਾ ਘਿਰਾਓ ਕੀਤਾ, ਹੁਣ ਇਹਨਾਂ ਦਫ਼ਤਰਾਂ ਦਾ ਘਿਰਾਓ ਕਰਾਂਗੇ। ਵੇਖੋ ਆ ਆ ਇਹਨਾਂ ਦੇ ਬੂਹੇ ਦੇ ਅਗਾੜੀ ਰੂੜੀ ਦੀ ਟਰਾਲੀ ਲਾਈ ਆ ਤੇ ਉਹ ਤੋਂ ਚੀਕਾਂ ਮਾਰ ਉੱਠੀ ਸਰਕਾਰ ਵੀ ਕੀ ਉਹ 'ਚ ਬੰਬ ਸੀ? ਹੈ ਤੇ ਰੂੜੀ ਦੀ ਟਰਾਲੀ ਹੈ ਨਾ, ਤੇ ਕਿਸਾਨ ਤਾਂ ਰੋਜ਼ ਰੂੜੀ ਫਸਲਾਂ 'ਚ ਪਾਉਂਦਾ ਵਾ, ਤੇ ਇਹਨਾਂ ਨੂੰ ਕੀ ਪਤਾ ਕਿਸਾਨੀ ਦੀ ਰੂੜੀ ਦੀ ਕਿੰਨੀ ਕੀਮਤ ਆ ਤੇ ਕੀ ਗੋਹੇ ਦੀ ਕੀਮਤ ਆ।
ਤਾਂ ਕਿਸਾਨ ਆਗੂ ਜਿਹੜੇ ਨੇ ਇਸ ਪਾਸੇ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਇੱਥੇ ਬਿਲਕੁਲ ਹੈੱਡਕੁਆਟਰ ਨੂੰ ਵਜੋਂ ਇਹਨੂੰ ਸਥਾਪਿਤ ਕਰ ਲਿਆ ਗਿਆ ਸੀ Jandiala Guru. ਤਾਂ ਜਿਹੜੇ ਸਾਹਮਣੇ ਪੰਡਾਲ ਜਿਹੜਾ ਲੱਗਾ ਹੈ, ਤਾਂ ਇਹਦੇ ਇਸ ਨੂੰ ਤਰਪਾਲਾਂ ਨਾਲ ਕਵਰ ਕੀਤਾ ਹੈ। ਜਦੋਂ ਬਾਰਿਸ਼, ਕਿਉਂਕਿ ਪਹਿਲਾਂ ਵੀ ਬਾਰਿਸ਼ ਹੋਈ ਸੀ ਦਸੰਬਰ ਮਹੀਨੇ ਦੀ ਚੌਦਾਂ ਪੰਦਰਾਂ ਤਰੀਕ ਦੇ ਨਜ਼ਦੀਕ ਵੀ, ਤਾਂ ਉਦੋਂ ਵੀ ਕਿਸਾਨ ਜਿਹੜੇ ਸੀ ਇਸ ਦੇ ਵਿੱਚ ਪ੍ਰਦਰਸ਼ਨ ਇਸੇ ਜਗ੍ਹਾ ਤੋਂ ਜਾਰੀ ਰੱਖਿਆ ਸੀ। ਤਾਂ ਦੇਵੀਦਾਸਪੁਰਾ ਵਿਖੇ ਵੀ ਜਦੋਂ ਬਾਰਿਸ਼ ਦੇ ਮੌਸਮ ਦੇ ਵਿੱਚ ਪ੍ਰਦਰਸ਼ਨ ਨੂੰ ਜਾਰੀ ਰੱਖਿਆ ਸੀ। ਕਿਸਾਨਾਂ ਦਾ ਸਾਫ਼ ਕਹਿਣਾ ਹੈ ਕਿ ਜਿੰਨਾ ਚਿਰ ਤੱਕ ਇਹ ਕਾਲੇ ਕਾਨੂੰਨ ਰੱਦ ਨਹੀਂ ਕੀਤੇ ਜਾਂਦੇ, ਕਿਸਾਨ ਜਿਹੜੇ ਨੇ ਆਪਣਾ ਸੰਘਰਸ਼ ਜਾਰੀ ਰੱਖਣਗੇ। ਤਾਂ ਇਸ ਜਗ੍ਹਾ ਦੇ ਉੱਪਰ ਕਿਉਂਕਿ ਸਾਰੀ ਜਿਹੜੀ ਆ ਕਨਾਤਾਂ ਲਗਾਈਆਂ ਗਈਆਂ ਸਨ, ਪਾਣੀ ਦੇ ਨਾਲ ਭਰਨ ਕਰਕੇ ਇਹ ਜਿਹੜੀਆਂ ਸੀ ਡਿੱਗ ਪਈਆਂ ਸੀ, ਤਾਂ ਇਹਨਾਂ ਨੂੰ ਵੀ ਠੀਕ ਕਰ ਦਿੱਤਾ ਹੈ। ਤਾਂ ਹੁਣ ਇਸ ਜਗ੍ਹਾ ਤੇ ਕਿਉਂਕਿ ਇਹ ਗਰਾਊਂਡ ਸਾਰੀ ਪਾਣੀ ਦੇ ਨਾਲ ਭਰੀ ਹੈ, ਸੈਂਟਰ ਦੇ ਵਿੱਚੋਂ ਜਿਹੜੇ ਇਸ ਜਗ੍ਹਾ ਦੇ ਉੱਤੇ ਰੋਜ਼ਾਨਾ ਜਿਹੜੇ ਪ੍ਰੋਟੈਸਟ ਚੱਲਦਾ ਹੈ, ਤਾਂ ਜ਼ੋਨ ਵਾਈਜ਼ ਡਿਊਟੀ ਜਿਹੜੀ ਆ ਉਹ ਲਗਾਈ ਜਾਂਦੀ ਹੈ। ਇਸ ਜਗ੍ਹਾ ਦੇ ਉੱਪਰ ਵੀ ਜਿਹੜੀ ਕਿਸਾਨ ਆਗੂ ਜਿਹੜੀ ਪਾਣੀ ਦੀ ਇੱਥੇ ਸੇਵਾ ਕਰ ਰਹੇ ਨੇ, ਇਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕਿ ਕਿਵੇਂ ਦੀਆਂ ਔਂਕੜਾਂ ਦਾ ਜਿਹੜਾ ਵਾ ਬਾਰਿਸ਼ ਦੇ ਵਿੱਚ ਸਾਹਮਣਾ ਕਰਨਾ ਪਿਆ। ਤਾਂ ਅਮੋਲਕ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਅਮੋਲਕ ਜੀ, ਕਦੋਂ ਤੋਂ ਸਰ ਇਹ ਜਿਹੜਾ ਕਿੰਨਾ ਕੁ ਪਾਣੀ ਭਰਿਆ, ਰੋਜ਼ ਭਰ ਜਾਂਦਾ, ਰੋਜ਼ ਹੀ ਕੱਢਦੇ ਹੋ ਜਾਂ ਅੱਜ ਹੀ ਲੱਗੇ ਸ਼ੁਰੂ ਕਰਨ?
ਤੁਸੀਂ ਵੇਖਿਆ ਹੋਣਾ ਜੀ, ਆ ਤਿੰਨ ਚਾਰ ਦਿਨ ਤੋਂ ਬਾਰਿਸ਼ ਲਗਾਤਾਰ ਜਾਰੀ ਆ, ਰਾਤ ਵੀ ਇੱਥੇ ਜਾਰੀ ਆ ਤੇ ਬੜੀਆਂ ਮੁਸ਼ਕਲਾਂ ਦੇ ਵਿੱਚ ਆ। ਸਾਰਾ ਸਾਡਾ ਮੈਦਾਨ, ਇੱਥੇ ਸਾਡੀ ਸਟੇਜ ਲੱਗਦੀ ਸੀ, ਸਾਰੇ ਪਾਣੀ ਇਹ ਸਾਰੇ ਵਲੰਟੀਅਰ ਲੱਗੇ ਹੋਏ ਆ। ਅਸੀਂ ਦੋ ਤਿੰਨ ਦਿਨ ਤੋਂ ਲਗਾਤਾਰ ਡਏ ਹੋਏ ਆ, ਕੱਢ ਰਹੇ ਆ ਤੇ ਮਤਲਬ ਇਹਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਬਾਰਿਸ਼ ਰਾਤ ਵੀ, ਕੱਲ ਵੀ ਪਾਣੀ ਕੱਢਿਆ ਸੀਗਾ, ਬਾਰਿਸ਼ ਤੇ ਰਾਤ ਵੀ ਬਹੁਤ ਹੋ ਗਈ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਕੱਲ ਵੀ ਪਾਣੀ ਕੱਢਿਆ ਸੀ। ਇਹ ਮੈਦਾਨ ਦਾ ਹਾਲਤ ਤੁਸੀਂ ਵੇਖ ਲਓ, ਬਜ਼ੁਰਗ ਆ, ਇਹ ਡਿੱਗ ਪੈਂਦੇ ਇੱਥੇ, ਸਾਡੇ ਵੱਡੀ ਉਮਰ ਦੇ ਕੁਛ ਚੱਕੀ ਦੇ ਆ ਤੇ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਵਾ ਤੇ ਪਰ ਡਟੇ ਹੋਏ ਆ, ਹੌਸਲੇ ਸਾਡੇ ਬੁਲੰਦ ਆ। ਅਸੀਂ ਕਾਨੂੰਨ ਵਾਪਸ ਕਰਾ ਕੇ ਹਟਾਂਗੇ, ਸਾਨੂੰ ਇਹ ਬਾਰਿਸ਼ਾਂ ਕੁਛ ਨਹੀਂ ਕਹਿੰਦੀਆਂ, ਲੱਗੇ ਰਵਾਂਗੇ ਆਪਣੇ ਆਗੂਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ।
ਕਿਸਾਨ ਆਗੂ ਰਾਤ ਜਿਹੜੇ ਇੱਥੇ ਸੀਗੇ, ਕਿਸ ਜ਼ੋਨ ਦੀ ਡਿਊਟੀ ਸੀ ਤੇ ਕਿੱਥੇ ਰਾਤ ਉਹਨਾਂ ਨੇ ਕੱਟੀ? ਟਰਾਲੀ ਦੇ ਵਿੱਚ ਵੀ ਟਰਾਲੀਆਂ ਵੀ ਲਗਾਈਆਂ ਤੁਸੀਂ?
ਜੀ ਜੀ, ਜਲੰਧਰ ਸਾਈਡ ਦੀ ਡਿਊਟੀ ਆ ਜੀ, ਸਾਡੇ ਆਗੂ ਇੱਥੇ ਹੀ ਜੀ। ਟਰਾਲੀਆਂ ਦੇ ਵਿੱਚ ਰਾਤ ਸਾਨੂੰ ਕੱਟਣੀ ਪਈ ਹੈ ਸਾਡੇ ਸਾਰੇ ਆਗੂਆਂ ਨੂੰ ਤੇ ਇੱਧਰ ਵੀ ਸਾਡੇ ਆ ਅਸੀਂ ਟੈਂਟ ਰਾਤ ਤਰਪਾਲਾਂ ਪਾ ਕੇ ਉੱਥੇ ਅੰਦਰਲੀ ਸਾਈਡ ਰਾਤ ਸੌਂਸਾਂ ਦਾ ਬਣਾਇਆ ਜੀ। ਜੀ, ਕਾਫੀ ਬਾਰਿਸ਼ ਹੋਈ ਸੀ ਜੀ, ਜੀ ਬਹੁਤ ਜ਼ਿਆਦਾ।
ਤਾਂ ਹੁਣ ਤੁਸੀਂ ਅੰਦੋਲਨ ਜਿਹੜਾ ਹੈ ਅੱਜ ਤੱਕ ਮੌਸਮ ਵਿਭਾਗ ਵੱਲੋਂ ਜਿਵੇਂ ਕਿਹਾ ਗਿਆ ਸੀ ਕਿ ਅੱਜ ਬਾਰਿਸ਼ ਵੀ ਹੋ ਸਕਦੀ ਹੈ, ਪਰ ਉਸ ਤੋਂ ਬਾਅਦ ਸੱਤ ਤਰੀਕ ਤੋਂ ਮੌਸਮ ਜਿਹੜਾ ਖੁੱਲੇਗਾ, ਤਾਂ ਇਹ ਇੱਥੇ ਧਰਨਾ ਕਦੋਂ ਤੱਕ ਦੁਬਾਰਾ ਐਸਟੈਬਲਿਸ਼ ਹੋ ਜਾਏਗਾ ਸਾਰਾ, ਜਿਹੜੇ ਇੱਥੇ ਆਗੂ ਕਦੋਂ ਤੱਕ?
ਵੇਖੋ ਜੀ, ਅਸੀਂ ਪੂਰੀ ਹਿੰਮਤ ਮਾਰ ਕੇ ਸਾਡੇ ਸਾਰੇ ਨਾਲ ਵਲੰਟੀਅਰ ਲੱਗੇ ਹੋਏ ਆ, ਅਸੀਂ ਮੈਦਾਨ ਨੂੰ ਸੁਕਾਉਣ ਦੀ ਕੋਸ਼ਿਸ਼ ਕਰਾਂਗੇ, ਇੱਥੇ ਪਰਾਲੀ ਪਰੂਲੀ ਪਾਵਾਂਗੇ, ਹੋਰ ਵੀ ਜੋ ਵੀ ਆਪਣੇ ਆਰਟੀਫਿਸ਼ੀਅਲ ਸਾਡੇ ਕੋਲ ਕੀਤਾ ਜਾਊਗਾ ਉਹ ਕਰਾਂਗੇ ਤੇ ਲੱਗੇ ਰਵਾਂਗੇ। ਜਿੰਨਾ ਚਿਰ ਸਾਡਾ ਕੋਈ ਕਿਸੇ ਬੰਨੇ ਗੱਲ ਮੋਦੀ ਸਰਕਾਰ ਲਾਉਂਦੀ ਨਹੀਂ, ਓਨੇ ਚਿਰ ਅਸੀਂ ਡਟ ਕੇ ਡਏ ਰਵਾਂਗੇ ਤੇ ਵਿਰੋਧ ਕਰਦੇ ਰਵਾਂਗੇ ਤੇ ਲੱਗੇ ਰਵਾਂਗੇ ਆਪਣੇ ਆਗੂਆਂ ਨਾਲ।
ਅੱਗ ਦੀ ਅੱਗ ਜਿਵੇਂ ਕਿ ਤੁਸੀਂ ਅੱਗ ਦੀ ਵੀ ਲੋੜ ਹੁੰਦੀ ਆ, ਬਾਰਿਸ਼ ਜਿਵੇਂ ਹੁੰਦੀ ਹੈ, ਸਰਦੀ ਵਧੀ ਸੀਗੀ ਤੇ ਬਾਲਣ ਵੀ ਤਾਂ ਸਾਰਾ ਗਿੱਲਾ ਹੋ ਗਿਆ ਸੀਗਾ, ਕੀ ਮੁਸ਼ਕਲਾਂ ਕਿਵੇਂ ਦੀਆਂ ਆਈਆਂ ਰਾਤ ਦੇ? ਬਿਸਤਰੇ ਬਚਾ ਰਿਹਾ?
ਵੇਖੋ ਜੀ, ਮੁਸ਼ ਮੁਸ਼ਕਲਾਂ ਬਹੁਤ ਆ, ਸਾਡੇ ਗੱਦੇ ਤੱਕ ਵੀ ਥੱਲਿਓਂ ਗਿੱਲੇ ਹੋ ਗਏ, ਸਭ ਕੁਝ ਗਿੱਲੇ ਹੋ ਗਏ ਆ। ਬਜ਼ੁਰਗ ਸਾਡੇ ਇੱਥੇ ਬੈਠੇ ਸੀ, ਰਾਤ ਤੱਕ ਕੱਢਦੇ ਆ ਮੀਂਹ ਦੇ ਵਿੱਚ ਜਿਹੜੀ ਸਰਕਾਰ ਦੇ ਕੁਝ ਲੀਡਰ ਆਣ ਕੇ ਬਾਹਰ ਬਿਆਨ ਦੇ ਰਹੇ ਆ ਵੀ ਇਹ ਮਤਲਬ ਨਹੀਂ ਤਮਾਸ਼ਬੀਨ ਆ ਲੋਕ ਆ ਜਾਂ ਇਹ ਪਿਕਨਿਕ ਮਨਾਉਣ ਜਾਂਦੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਵੀ ਇੱਥੇ ਦੋ ਦਿਨ ਆਣ ਕੇ ਰਾਤ ਕਿਤੇ ਇਹੋ ਜਿਹੀ ਦੇ ਵਿੱਚ ਚਿੱਕੜ ਦੇ ਵਿੱਚ ਆਣ ਕੇ ਪਾਣੀ ਕੱਢ ਕੇ ਵੇਖ ਲਓ, ਠਰਿਆ ਪਾਣੀ ਆ, ਤੇ ਉਹਨਾਂ ਨੂੰ ਆਪਣੇ ਆਪ ਹੀ ਪਤਾ ਲੱਗ ਆਪਣੇ ਆਪ ਹੀ ਉਹਨਾਂ ਨੂੰ ਪਤਾ ਲੱਗ ਜਾਏਗਾ ਵੀ ਸਾਡੇ ਕੀ ਹਾਲਾਤ ਆ।
ਬਿਲਕੁਲ ਪੈਰਾਂ ਨੂੰ ਸੀਤ ਚੜ੍ਹਦੀ ਹੈ।
ਅਸੀਂ ਕੋਈ ਖੁਸ਼ੀ ਨਾਲ ਇਹ ਸਭ ਕੁਝ ਨਹੀਂ ਕਰ ਰਹੇ, ਇਹ ਸਰਕਾਰ ਦੇ ਕਾਨੂੰਨ ਹੀ ਇੰਨੇ ਮਾਰੂ ਆ ਕਿ ਅਸੀਂ ਦੁਖੀ ਹੋ ਕੇ ਮਤਲਬ ਸਰਕਾਰ ਦੇ ਵਿਰੁੱਧ ਪਰ ਡਟੇ ਰਵਾਂਗੇ, ਆਪਣੀਆਂ ਜ਼ਮੀਨਾਂ ਤੇ ਹਮਲਾ ਨਹੀਂ ਹੋਣ ਦੇਵਾਂਗੇ, ਆਪਣੇ ਆਗੂਆਂ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਪਿਛਾਂਹ ਹਟਣ ਵਾਲੇ ਨਹੀਂ।
ਇਸ ਤਰ੍ਹਾਂ ਦੀ ਜੇ ਬਿਸਤਰਿਆਂ ਦੀ ਗੱਲ ਕੀਤੀ ਤਾਂ ਆਸ-ਪਾਸ ਦੇ ਪਿੰਡਾਂ ਨੇ ਪਿਛਲੀ ਵਾਰੀ ਵੀ ਕਾਫੀ ਜਦੋਂ ਬਾਰਿਸ਼ ਹੋਈ ਸੀ ਉਦੋਂ ਵੀ, ਤਾਂ ਇਸ ਵਾਰ ਬਿਸਤਰਿਆਂ ਦਾ ਫਿਰ ਦੁਬਾਰਾ ਇਕੱਠੇ ਕਰਨੇ ਪਏ ਜਾਂ ਸਕਦੇ?
ਵੇਖੋ ਜੀ, ਅਸੀਂ ਕੁਛ ਆਪਣਾ ਚਿਰ ਦਾ ਸਟਾਕ ਰੱਖਿਆ ਹੋਇਆ ਵਾ, ਅੰਦਰ ਜਮ੍ਹਾਂ ਕੀਤਾ ਹੋਇਆ ਵਾ, ਲੈਂਟਰ ਵਾਲੇ ਕਮਰੇ ਥੋੜੇ ਸਾਨੂੰ ਇੱਥੇ ਮਿਲੇ ਹੋਏ ਆ ਤੇ ਉਹਦੇ ਵਿੱਚ ਸਟਾਕ ਜਮ੍ਹਾਂ ਕੀਤਾ ਹੋਇਆ, ਉਹਦੇ ਵਿੱਚ ਉਹਨਾਂ ਕਰ ਲਈਦਾ। ਪਰ ਬਾਰਿਸ਼ ਹੀ ਤਿੰਨ ਚਾਰ ਦਿਨ ਤੋਂ ਇੰਨੀ ਹੋ ਰਹੀ ਕਿ ਮੁਸ਼ਕਲਾਂ ਉਹਦੇ ਵਿੱਚ ਤੁਹਾਨੂੰ ਪਤਾ ਵੀ ਆਪ ਵੀ ਆਉਂਦੀਆਂ, ਘਰ ਦੇ ਵਿੱਚ ਵੀ ਮੰਨ ਲਓ ਲੈਂਟਰ ਚ ਹੋ ਜਾਂਦੇ ਤੇ ਫਿਰ ਕੱਚਾ ਮੈਦਾਨ ਆ, ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਹੀ ਪੈਣਾ ਇੱਥੇ, ਤੇ ਲੱਗੇ ਹੋਏ ਆ।
ਕਨਾਤਾਂ ਵੀ ਜਿਹੜੀਆਂ ਸੀਗੀਆਂ ਇਹਨਾਂ ਦੇ ਇਹ ਵੀ ਡਿੱਗ ਪਈਆਂ ਸੀਗੀਆਂ ਸਾਰੀਆਂ ਤੇਜ਼ ਦੇ ਕਰਕੇ।
ਬਿਲਕੁਲ ਜੀ ਬਿਲਕੁਲ, ਪਰਸੋਂ ਇੱਥੇ ਗਲਾ ਬਹੁਤ ਪਿਆ ਜੀ ਤੇ ਉਹਦੇ ਨਾਲ ਮਤਲਬ ਵਜਨ ਪੈਣ ਨਾਲ ਸਾਰੀਆਂ ਪਾੜ ਵੀ ਗਈਆਂ, ਫਟ ਵੀ ਗਈਆਂ। ਹੁਣ ਅਸੀਂ ਇਹਨੂੰ ਖੜਾ ਖੁੜਾ ਕੀਤਾ ਵਾ ਤੇ ਹੁਣ ਕੁਛ ਆਰਡਰ ਦਿੱਤੇ ਹੋਏ ਆ, ਆ ਰਹੇ ਆ, ਤੇ ਅਸੀਂ ਇਹਨੂੰ ਦੁਬਾਰਾ ਸਟੇਬਲ ਸਾਰਾ ਕਰਕੇ ਸਟੇਜ ਫੇਰ ਆਪਣੀ ਉਸੇ ਤਰ੍ਹਾਂ ਚਲਾਵਾਂਗੇ ਜੀ।
ਤੇ ਤੁਸੀਂ ਕਿਹਾ ਉਸੇ ਤਰ੍ਹਾਂ ਹੀ ਚਲਾਵਾਂਗੇ, ਤੇ ਪਰ ਦੂਜੇ ਪਾਸੇ ਜੇ ਸੰਘਰਸ਼ ਦੀ ਗੱਲ ਕੀਤੀ ਜਾਵੇ ਤਾਂ ਭਾਜਪਾ ਆਗੂ ਜਿਵੇਂ ਹਰਜੀਤ ਗਰੇਵਾਲ ਨੇ, ਇਹਨਾਂ ਦੇ ਬਿਆਨ ਵੀ ਤੁਸੀਂ ਸੁਣੇ ਹੋਵੋਗੇ, ਕੀ ਇਹਨਾਂ ਦੇ ਬਿਆਨਾਂ ਨੂੰ ਤੁਸੀਂ ਅਮੋਲਕ ਜੀ ਸਮਝਦੇ ਹੋ ਤੁਸੀਂ ਇੱਥੇ?
ਬਿਲਕੁਲ, ਮੈਂ ਇਹੋ ਕਹਿਣਾ ਚਾਹਾਂਗਾ ਵੀ ਗਰੇਵਾਲ ਸਾਹਿਬ, ਤੁਸੀਂ ਨਾ ਪੰਜਾਬ ਦੇ ਵਿੱਚ ਅੱਗ ਲਾਉਣ ਵਾਲੇ ਬਿਆਨ ਨਾ ਦਿਓ। ਤੁਸੀਂ ਰੋਜ਼ ਆਉਂਦੇ ਜੇ ਉਹਦੇ ਕੰਗਨਾ ਰਾਵਤ ਵਰਗੂ ਫੜ ਕੇ ਇੱਕ ਨਵਾਂ ਬਿਆਨ ਦਾਗ ਦਿੰਦੇ ਜੇ। ਪੰਜਾਬ ਦੇ ਲੋਕ ਦੁਖੀ ਹੋਏ ਸੜਕਾਂ ਦੇ ਉੱਤੇ ਬੈਠੇ ਆ, ਸੀਤ ਲਹਿਰਾਂ ਦੇ ਵਿੱਚ, ਬਾਰਿਸ਼ਾਂ ਦੇ ਵਿੱਚ ਬੈਠੇ ਆ, ਪਰ ਤੁਹਾਡਾ ਰੋਜ਼ ਤੁਸੀਂ ਮਤਲਬ ਇੱਕ ਨਵਾਂ ਮੇਕਅਪ ਕੱਪ ਕਰਕੇ ਸ਼ੀਸ਼ੇ ਗਾੜੀ ਆਉਂਦੇ ਜੇ ਤੇ ਬਿਆਨ ਦਾਗ ਦਿੰਦੇ ਜੇ। ਤੁਸੀਂ ਕਿਹਾ ਵੀ ਅਸੀਂ ਪੁਰਾਣੀਆਂ ਗੱਲਾਂ ਕੀਤੀਆਂ, ਮੋਦੀ ਸਾਹਿਬ ਨਾਲ ਸਾਡੀ ਪੁਰਾਣੀ ਸਾਂਝ ਸੀ। ਤੁਸੀਂ ਸਾਂਝ ਦੀਆਂ ਗੱਲਾਂ ਕਰ ਰਹੇ ਹੋ, ਤੁਸੀਂ ਲੋਕਾਂ ਦੇ ਹਿੱਤ ਦੀ ਗੱਲ ਕਰਨ ਗਏ ਸੋ, ਕੋਈ ਪੰਜਾਬ ਦੇ ਕਿਸਾਨਾਂ ਦੀ ਗੱਲ ਕਰਦੇ ਹੋ, ਜਿਨ੍ਹਾਂ ਜਿਨ੍ਹਾਂ ਦੇ ਤੁਸੀਂ ਇੱਥੇ ਪੰਜਾਬ ਦਾ ਅੰਨ ਪਾਣੀ ਖਾਂਦੇ ਜੇ, ਜਿਨ੍ਹਾਂ ਦੇ ਜਿਨ੍ਹਾਂ ਦੀ ਬਦੌਲਤ ਤੁਸੀਂ ਉੱਥੇ ਜਾ ਕੇ ਬੈਠੇ ਜੇ, ਤੇ ਉਹਨਾਂ ਦੀ ਗੱਲ ਕਰਦੇ ਹੋ। ਤੁਸੀਂ ਆਪਣੀਆਂ ਸਾਂਝਾਂ ਕੱਢਣ ਗਏ ਜੇ, ਤੁਹਾਨੂੰ ਮੀਡੀਆ ਨੇ ਪੁੱਛਿਆ ਤੇ ਤੁਸੀਂ ਕਿਹਾ ਵੀ ਨਹੀਂ ਇਹ ਗੱਲਾਂ ਕਰਨ ਵਾਲੀਆਂ ਨਹੀਂ, ਫਿਰ ਵੇਖਾਂਗੇ। ਮਤਲਬ ਤੁਸੀਂ ਲੋਕਾਂ ਨੂੰ ਟਿੱਚ ਨਾ ਜਾਣੋ। ਲੋਕ ਸਰਕਾਰਾਂ ਦੇ ਵਿੱਚ, ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ, ਨਾ ਕਿ ਸਰਕਾਰਾਂ ਵੱਡੀਆਂ ਹੁੰਦੀਆਂ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕੱਲ੍ਹ Tractor March ਦਾ ਕੀ ਪ੍ਰੋਗਰਾਮ, ਉਹਦੀ ਤਿਆਰੀ ਕੀਤੀ ਜਾ ਰਹੀ ਹੈ?
ਬਿਲਕੁਲ ਜੀ, ਸਾਡੇ ਆਗੂ ਲੱਗੇ ਹੋਏ ਆ ਉੱਥੇ ਪੂਰੀ ਤਨਦੇਹੀ ਨਾਲ, ਦਿਨ ਰਾਤ ਇੱਕ ਕੀਤਾ ਹੋਇਆ ਵਾ।
ਪੰਜਾਬ ਦੇ ਵਿੱਚ ਵੀ ਕੋਈ ਆਈ ਇਨਫੋਰਮੇਸ਼ਨ?
ਨਹੀਂ, ਜੋ ਵੀ ਸਾਨੂੰ ਸਾਡੇ ਆਗੂਆਂ ਦਾ ਹੁਣ ਦੋ ਚਾਰ ਮਿੰਟ ਦੇ ਵਿੱਚ ਕਲੀਅਰ ਹੋ ਜਾਏ ਆਏਗਾ ਫੋਨ, ਅਸੀਂ ਉਸ ਹਿਸਾਬ ਨਾਲ ਹੀ ਉਹਨਾਂ ਦਾ ਸਿਰ ਮੱਥੇ ਇੱਕਦਮ ਅਸੀਂ ਫੌਜਾਂ ਵਾਂਗੂ ਤੈਨਾਤ ਹੋ ਜਾਂਦੇ ਆ, ਤੇ ਅਸੀਂ ਫੇਰ ਆਪਣਾ ਐਕਸ਼ਨ ਦੇ ਵਿੱਚ ਆ ਕੇ ਜਿਸ ਤਰ੍ਹਾਂ ਸਾਨੂੰ ਹੁਕਮ ਲਾਉਣਗੇ ਅਸੀਂ ਇੱਥੇ ਵੀ ਕਰਾਂਗੇ, ਜੇ ਇੱਥੇ ਕਹਿਣਗੇ, ਜਿੱਥੇ ਵੀ ਕਹਿਣਗੇ ਉੱਥੇ ਸਾਡੇ ਆਗੂ ਲੱਗੇ ਹੋਏ ਆ। ਕੱਲ ਦਿੱਲੀ ਦੇ ਵਿੱਚ ਟ੍ਰਾਇਲ ਦੇ ਤੌਰ ਤੇ।
ਮੈਦਾਨ ਸਾਰਾ ਅੱਜ ਸਾਫ਼ ਹੋ ਜਾਏਗਾ ਤੁਹਾਨੂੰ ਲੱਗਦਾ ਸਾਰਾ?
ਨਹੀਂ, ਕੋਸ਼ਿਸ਼ ਪੂਰੀ ਆ ਜੀ, ਵੇਖੋ ਸਾਰੇ ਆਏ ਹੋਏ ਆ ਸਾਡੇ ਵਲੰਟੀਅਰ, ਧੁੱਪ ਲੱਗ ਗਈ ਆ, ਪਿੰਡਾਂ ਦੇ ਵਿੱਚ ਫੋਨ ਕਰਤੇ ਆ, ਵਲੰਟੀਅਰ ਪਹੁੰਚ ਰਹੇ ਆ। ਅਸੀਂ ਸਫਾਈ ਕਰਾਂਗੇ ਆਪਣਾ ਪੂਰਾ ਜਿੰਨਾ ਚਿਰ ਵੀ ਸਾਡੇ ਕੋਲ ਲੱਗਾ, ਜਿੰਨੀ ਹਿੰਮਤ ਹੈਗੀ ਆ, ਤੇ ਇਹਨੂੰ ਸਾਫ਼ ਕਰਕੇ ਪੂਰੀ ਸੁਕਾਉਣ ਦੀ ਕੋਸ਼ਿਸ਼ ਕਰਾਂਗੇ ਜੀ।
Jandiala Guru ਨੂੰ ਜਿਹੜਾ ਇਸ ਜਗ੍ਹਾ ਤੇ ਪਟੈਸੀ ਇਸ ਨੂੰ ਹੈੱਡਕੁਆਟਰ ਵਜੋਂ ਸਥਾਪਿਤ ਕਰ ਲਿਆ ਸੀ, ਤਾਂ ਜਿਹੜੀ ਮੈਦਾਨ ਨੂੰ ਸਾਫ਼ ਕਰਨ ਦੀ ਜਿਹੜੀ ਸੇਵਾ ਆ ਉਹ ਚੱਲ ਰਹੀ ਆ। ਇਸ ਪਾਸੇ ਠੰਡਾ ਪਾਣੀ ਆ, ਠਰਿਆ ਪਾਣੀ ਆ, ਪਰ ਇਹਨਾਂ ਦਾ ਕਹਿਣਾ ਹੈ ਕਿ ਸਾਡਾ ਜਿਹੜਾ ਸੰਘਰਸ਼ ਹੈ ਉਹ ਜਿਹੜਾ ਸਾਨੂੰ ਸਾਡੇ ਲਈ ਜ਼ਰੂਰੀ ਹੈ, ਤਾਂ ਇਸ ਕਰਕੇ ਅਜਿਹੀ ਜਿਹੜੀ ਸਾਨੂੰ ਕੋਈ ਪਰਵਾਹ ਨਹੀਂ। ਹੋਰ ਵੀ ਕਿਸਾਨ ਆਗੂ ਸਾਡੇ ਨਾਲ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਜਿਹੜੀ ਆ ਉਹ ਕਰਾਂਗੇ ਕਿ ਕੀ ਕਹਿਣਾ ਚਾਹੁੰਦੇ ਨੇ ਤੇ ਕਿਵੇਂ ਦੀਆਂ ਕੋਈ ਮੁਸ਼ਕਲਾਂ ਉਹਨਾਂ ਨੂੰ ਹੈ ਨਾ ਜਾਂ ਨਹੀਂ। ਸਰ, ਕੀ ਨਾਮ ਹੈ ਜੀ ਤੁਹਾਡਾ?
ਨਿਰਮਲ ਸਿੰਘ ਪੂਨੀਆ ਜੀ।
ਨਿਰਮਲ ਜੀ, ਤੁਸੀਂ ਦੁਆਬਾ ਜ਼ੋਨ ਤੋਂ ਆਏ ਹੋ?
ਹਾਂਜੀ, ਦੁਆਬਾ ਜ਼ੋਨ।
ਨਿਰਮਲ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਪਿਛਲੇ ਸੰਘਰਸ਼ ਤੇ ਇੱਕ ਸੌ ਤਕਰੀਬਨ ਚਾਰ ਪੰਜ ਦਿਨ ਹੋ ਗਏ ਇੱਥੇ ਚੱਲ ਰਿਹਾ, ਬਟ ਜਿਹੜੀਆਂ ਅੱਤ ਦੀ ਸਰਦੀ ਸੀ ਉਸ ਤੋਂ ਬਾਅਦ ਗੜੇਮਾਰੀ ਹੋਈ ਦੋ ਦਿਨ ਪਹਿਲਾਂ ਬਹੁਤ ਜ਼ਿਆਦਾ, ਫਿਰ ਸਰਦੀ ਵਧੀ, ਬਾਰਿਸ਼ ਰਾਤ ਹੁੰਦੀ ਰਹੀ, ਤਾਂ ਸੰਘਰਸ਼ ਫਿਰ ਵੀ ਜਾਰੀ ਹੈ, ਪਰ ਕੇਂਦਰ ਸਰਕਾਰ ਤੱਕ ਆਵਾਜ਼ ਨਹੀਂ ਉੱਪੜ ਰਹੀ।
ਦੇਖੋ ਜੀ, ਗੱਲ ਇਹ ਹੈ ਕਿ ਅਸੀਂ ਸੱਤਰ ਸਾਲਾਂ ਤੋਂ, ਮਤਲਬ ਇੱਕ ਚੀਜ਼ ਹੈ, ਮੈਂ ਇੱਕ ਡਾਕਟਰ ਕੋਲ ਦਵਾਈ ਲੈਣਾ, ਉਹ ਮੈਨੂੰ ਦਵਾਈ ਦੇ ਦਿੰਦਾ, ਮੈਂ ਠੀਕ ਹੋ ਜਾਂਦਾ। ਡਾਕਟਰ ਕਹਿੰਦਾ ਮੈਂ ਤੈਨੂੰ ਫੇਰ ਦਵਾਈ ਦੇਣੀ ਆ, ਤੇ ਮੈਂ ਠੀਕ ਆ ਤੇ ਮੈਨੂੰ ਦਵਾਈ ਲੈਣ ਦੀ ਕੀ ਲੋੜ ਆ ਤੇ ਡਾਕਟਰ ਨੂੰ ਦੇਣ ਦੀ ਕੀ ਲੋੜ ਆ? ਸੱਤਰ ਸਾਲਾਂ ਤੋਂ ਸਾਡੀਆਂ ਪੁਰਾਣੀਆਂ ਗੌਰਮੈਂਟਾਂ ਜਿਹੜੀਆਂ ਉਹ ਸਾਡੇ ਕੋਲ ਫਸਲਾਂ ਖਰੀਦਦੀਆਂ ਰਹੀਆਂ, ਸਾਡਾ ਸਾਰਾ ਹਿਸਾਬ ਕਿਤਾਬ ਸਹੀ ਕਰਦੀਆਂ ਰਹੀਆਂ। ਜਦੋਂ ਅਸੀਂ ਇਹ ਕਾਨੂੰਨ ਹੈ ਜਿਹੜਾ ਇਹ ਖਤਰਨਾਕ ਕਾਨੂੰਨ ਸਾਨੂੰ ਪਤਾ ਲੱਗਾ ਹੈ ਤੇ ਇਹ ਅਸੀਂ ਕਾਨੂੰਨ ਲੈ ਨਹੀਂ ਰਹੇ, ਅਸੀਂ ਇਹਦੇ ਲਈ ਐਗਰੀ ਨਹੀਂ, ਤਾਂ ਸਾਨੂੰ ਗੌਰਮੈਂਟ ਦੇ ਕਿਉਂ ਰਹੀ ਹੈ? ਦੂਜੀ ਗੱਲ ਜਿਹੜੀ ਤੁਸੀਂ ਬਾਰਿਸ਼ ਦੀ ਕਰਦੇ, ਮੌਸਮ ਦੀ ਕਰਦੇ ਆ, ਇਹ ਅਸੀਂ ਜੱਟ ਜ਼ਿਮੀਂਦਾਰ ਆ। ਅਸੀਂ ਕਈ ਵਾਰ ਇਹੋ ਜਿਹਾ ਚੱਲ ਜਾਂਦਾ ਕਿ ਦਸ ਦਸ ਪੰਦਰਾਂ ਪੰਦਰਾਂ ਦਿਨ ਦਾ ਬਾਰਿਸ਼ ਦਾ ਚੱਕਰ ਚੱਲ ਜਾਂਦਾ। ਅਸੀਂ ਖੇਤਾਂ 'ਚ ਜਾਂਦੇ ਆ, ਅਸੀਂ ਪਾਣੀ ਬੰਨਣ ਜਾਂਦੇ ਆ, ਜਿਹੜਾ ਖੇਤ ਨੀਵਾਂ ਉਹਦਾ ਅਸੀਂ ਪਾਣੀ ਕੱਢਦੇ ਆ, ਜਿਹੜਾ ਉੱਪਰ ਆ ਉਹਦਾ ਟੁੱਟਦਾ ਉਹਨੂੰ ਅਸੀਂ ਕੱਢਦੇ ਆ। ਸਾਡੇ ਤੇ ਬਾਰਿਸ਼ ਦਾ ਕੋਈ ਅਸਰ ਨਹੀਂ। ਬਾਕੀ ਇਹ ਗੱਲ ਆ, ਇਹ ਮੰਨਣ ਚਾਹੇ ਨਾ ਮੰਨਣ, ਸਾਡਾ ਪਲੜਾ ਜਿਹੜਾ ਹੈ ਨਾ, ਸਾਡੀ ਪਾਰਟੀ ਭਾਰੀ ਬਣ ਰਹੀ, ਮਜ਼ਬੂਤ ਬਣ ਰਹੀ ਆ, ਕਿਸਾਨ ਆਗੂ ਸਾਰੇ।
ਕਿਸਾਨ ਆਗੂ
ਕਿਉਂਕਿ ਅੱਗੇ ਪਹਿਲੋਂ ਅਸੀਂ ਉੱਠੇ ਸੀ ਤੇ ਕੱਲਾ ਪੰਜਾਬ, ਪੰਜਾਬ ਜਦੋਂ ਦਿੱਲੀ ਗਿਆ ਨਾਲ ਹਰਿਆਣਾ, ਹਰਿਆਣਾ ਛੱਡੋ ਹੁਣ ਉੱਤਰਾਖੰਡ, ਉੱਤਰਾਂਚਲ, ਯੂਪੀ ਸਭ ਸਾਡੇ ਨਾਲ ਜੁੜ ਗਏ ਆ। ਦਿੱਲੀ 'ਚ ਜਾ ਕੇ ਵੇਖੋ ਤੁਸੀਂ ਚਾਰ ਚਫੇਰਾ ਘੇਰਿਆ।
ਗੱਲ ਇਹ ਵੀ ਨਿਰਮਲ ਜੀ ਕਿ ਜਿਹੜੇ ਬੀਜੇਪੀ ਦੇ ਆਗੂ ਉਹ ਕਹਿ ਰਹੇ ਨੇ ਕਿ ਇਹ ਸਿਰਫ ਪੰਜਾਬ ਦੇ ਕਿਸਾਨ ਨੇ ਜਾਂ ਹਰਿਆਣਾ ਦੇ, ਬਾਕੀ ਦੇਸ਼ ਦੇ ਕਿਸਾਨ ਜਿਹੜੇ ਨੇ ਸਹਿਮਤ ਨੇ, ਭਾਜਪਾ ਆਗੂ ਬਿਆਨ ਦਿੰਦੇ ਨੇ।
ਉਹ ਠੀਕ ਆ, ਉਹਨਾਂ ਨੂੰ ਕਹੋ ਨਾ ਵੀ ਤੁਸੀਂ ਆਪਦਾ ਲੀਡਰ ਵੇਚੇ ਹੈ ਝੋਨਾ, ਜਿਹੜਾ ਅਸੀਂ ਵੇਚਣਾ ਚਾਹੁੰਦਾ ਉਹਨਾਂ ਦਾ ਕੋਈ ਲੀਡਰ ਵੇਚੇ ਹਾਂ ਆਪਦਾ ਝੋਨਾ ਕੋਈ ਵੇਚਦਾ? ਉਹਨਾਂ ਦੀ ਤਾਂ ਠੇਕਿਆਂ ਤੇ ਦਿੱਤੀ ਆ ਜ਼ਮੀਨ, ਵੱਡੇ ਵੱਡੇ ਲੋਕਾਂ ਦੀ ਸੌ ਸੌ ਦੋ ਦੋ ਸੌ ਕਿੱਲਾ ਠੇਕੇ ਤੇ ਦਿੱਤਾ, ਉਹ ਆਪ ਖੁਦ ਕਰਕੇ ਬੀਜਣ ਤੇ ਮੰਡੀ 'ਚ ਵੇਚਣ, ਉਹਨਾਂ ਨੂੰ ਪਤਾ ਲੱਗੇ। ਇਹ ਤਾਂ ਮੌਸਮੀ ਡੱਡੂ ਕਿ ਨਹੀਂ, ਉਹ ਸਾਉਣ ਭਾਦੋਂ ਨੂੰ ਬਾਰਿਸ਼ ਹੁੰਦੀ ਉਦੋਂ ਪੀਲੇ ਪੀਲੇ ਨਿਕਲ ਕੇ ਵੱਟਾਂ ਤੇ ਬਹਿ ਜਾਂਦੇ ਆ। ਇਹਨਾਂ ਤੇ ਜਦੋਂ ਵੋਟਾਂ ਲੈਣੀਆਂ ਉਦੋਂ ਆਉਂਦੇ ਆ। ਇਹ ਤਾਂ ਸਾਨੂੰ ਪਤਾ ਵੀ ਸਾਨੂੰ ਕੀ ਤਕਲੀਫ ਆ, ਅਸੀਂ ਚੌਵੀ ਘੰਟੇ ਖੱਤੇ ਦੇ ਵਿੱਚ ਰਹਿੰਦੇ ਹਾਂ, ਖੱਤੇ ਦੇ ਵਿੱਚ ਰਹਿੰਦੇ ਆ, ਸਾਰਾ ਕੁਝ ਕਰਦੇ ਆ। ਇਹ ਇਸ ਬਾਰੇ ਸਾਨੂੰ ਪਤਾ, ਇਹਨਾਂ ਨੂੰ ਕੋਈ ਚੀਜ਼ ਪਤਾ। ਇਹਨਾਂ ਨੂੰ ਤਾਂ ਉੱਤੇ ਤੁਸੀਂ ਹੋਰ ਕੰਮ ਕਰ ਲਓ। ਹਾਂ, ਤੁਸੀਂ ਇੱਕ ਲੀਡਰ ਨੂੰ ਪੁੱਛੋ ਵੀ ਝੋਨੇ ਦਾ ਬੀਜ ਕਿੰਨਾ ਪੈਂਦਾ ਕਿੱਲੇ ਦੇ ਵਿੱਚ, ਉਹਨੂੰ ਦੱਸੇ ਸਾਨੂੰ ਵੀ ਕਿੰਨੇ ਵੀ ਕਿੰਨੇ ਕਿੱਲੋ ਦੀ ਪਨੀਰੀ ਬੀਜਾਂਗੇ, ਕਣਕ ਦਾ ਕਿੰਨਾ ਬੀਜ ਹੈ, ਸਰੋਂ ਦਾ ਕਿੰਨਾ, ਵੜੇਵਿਆਂ ਦਾ ਆਪਣੀ ਰੂਹ ਦਾ ਕਿੰਨਾ?
ਜੀਤ ਗਰੇਵਾਲ ਜਿਹੜੇ ਭਾਜਪਾ ਆਗੂ ਨੇ, ਉਹ ਕਹਿੰਦੇ ਵੀ ਕਿਸਾਨ ਹੀ ਨੇ।
ਉਹ ਭਾਜੀ ਇਦਾਂ ਦੇ ਜਿਹੜੇ ਬੰਦੇ ਹੁੰਦੇ ਵੋਟਾਂ ਤੇ ਉਹਦਾ ਵਿਖੇ ਵੇ ਆ, ਜਿਨ੍ਹਾਂ ਦਾ ਕੋਈ ਦੀਨ ਮਜ਼ਹਬ ਹੈ ਨਹੀਂ, ਉਹ ਵਿਖ ਗਏ। ਉਹ ਮੋਦੀ ਕੋ ਵਿਖੇ ਆ, ਮੋਦੀ ਕਾ ਅੰਬਾਨੀਆਂ ਕੋ ਵਿਖਿਆ ਵੇ। ਅੱਗੇ ਇੰਨੀਆਂ ਸਰਕਾਰਾਂ ਆਈਆਂ, ਇਹੋ ਜਿਹਾ ਕੋਈ ਕਾਨੂੰਨ ਬਣਿਆ ਸੱਤਰ ਸਾਲਾਂ 'ਚ? ਕੋਈ ਨਹੀਂ ਬਣਿਆ। ਇਹਨਾਂ ਦਾ ਤੇ ਹੁਣ ਸਾਰਾ ਬੇੜਾ ਗਰਕਣ ਤੇ ਆਇਆ। ਪੜ੍ਹਾਈ ਸਾਡੀ ਫ੍ਰੀ ਕਰੀ ਪ੍ਰਾਈਵੇਟ ਕਰੀ ਜਾਂਦੇ ਆ। ਜਿਹੜਾ ਸਕੂਲ 'ਚ ਸਾਡਾ ਬੱਚਾ ਪੱਚੀ ਰੁਪਏ ਫੀਸ ਤੇ ਪੜ੍ਹਦਾ, ਉਹ ਬੱਚਾ ਸਾਡਾ ਅੱਠ ਸੌ ਰੁਪਏ ਤੇ ਪੜ੍ਹਨ ਡਿਆ, ਹਜ਼ਾਰ ਰੁਪਏ ਤੇ ਟਰਾਂਸਪੋਰਟ ਤੋਂ। ਕੀ ਗੱਲ, ਜਿਹੜੇ ਪਹਿਲੇ ਬੱਚੇ ਪੜ੍ਹੇ ਆ, ਉਹ ਸਰਦਾਰ ਜੀ ਬੈਠੇ ਸਾਡੇ ਕੋਲ, ਪਹਿਲੇ ਸਰਕਾਰੀ ਸਕੂਲਾਂ 'ਚ ਪੜ੍ਹੇ, ਕੀ ਗੱਲ ਉਹ ਨੌਕਰੀ ਨਹੀਂ ਕਰਦੇ? ਕੀ ਗੱਲ ਉਹ ਕੰਪਿਊਟਰ ਨਹੀਂ ਜਾਣਦੇ? ਅਸੀਂ ਜ਼ਿਆਦਾ ਪੜ੍ਹਾ ਕੇ ਪ੍ਰਾਈਵੇਟ ਸਕੂਲਾਂ 'ਚ ਕੰਪਿਊਟਰ ਤੇ ਲਾ ਲੈਣੇ, ਇੰਜੀਨੀਅਰ ਕਰ ਲੈਣੀਆਂ। ਪਹਿਲੇ ਜਿਹੜੇ ਸੀ ਸਾਡੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਉਹ ਵੀ ਇੰਜੀਨੀਅਰ ਲੱਗੇ ਆ। ਇਹਦਾ ਜਾਣ ਕੇ ਸਾਨੂੰ ਮਾਰਨਾ ਚਾਹੁੰਦੇ ਆ, ਬੇਰੁਜ਼ਗਾਰ ਕਰਨਾ ਚਾਹੁੰਦੇ ਆ। ਇਸ ਗੱਲ ਨੂੰ ਅਸੀਂ ਨਹੀਂ ਮੰਨਦੇ, ਇਸ ਕਾਨੂੰਨ ਨੂੰ ਅਸੀਂ ਨਹੀਂ ਮੰਨਦੇ। ਇਹ ਜਿਹੜਾ ਕਾਨੂੰਨ ਆ, ਅੱਜ ਰੱਦ ਕਰ ਦੇਣ, ਚਾਹੇ ਵੀਹਾਂ ਦਿਨਾਂ ਨੂੰ ਕਰ ਦੇਣ, ਚਾਹੇ ਛੇ ਮਹੀਨਿਆਂ ਨੂੰ ਕਰ ਦੇਣ, ਚਾਹੇ ਦੋ ਸਾਲਾਂ ਨੂੰ ਕਰ ਦੇਣ। ਜੇ ਨਹੀਂ ਤੇ ਇਹਨਾਂ ਦਾ ਆਉਣ ਵਾਲੇ ਸਮੇਂ 'ਚ ਹਾਲਤ ਬਹੁਤ ਬੁਰੀ ਹੋਣੀ।
ਜਿਹੜੀਆਂ ਮੀਟਿੰਗਾਂ ਕਰ ਰਹੇ ਨੇ ਕਿਸਾਨ ਆਗੂਆਂ ਦੇ ਨਾਲ, ਉਹ ਮੀਟਿੰਗਾਂ ਨੂੰ ਕਿਵੇਂ ਦੇਖਦੇ, ਜਿਵੇਂ ਅੱਠ ਤਰੀਕ ਦੀ ਫਿਰ ਮੀਟਿੰਗ ਹੈ?
ਇਹ ਜਿਹੜੀ ਮੀਟਿੰਗਾਂ ਵਾ, ਇਹ ਇਹਨਾਂ ਦੀ, ਇਹ ਪੁਰਾਣੇ ਲੀਡਰ ਹੈ, ਇਹ ਪਾਲਿਸੀ ਬਾਜੀ ਹੁੰਦੀ ਹੈ ਇਹਨਾਂ ਦੀ। ਇਹ ਪਾਲਿਸੀ ਆ ਕਿ ਮੀਟਿੰਗਾਂ ਰੱਖੀ ਜਾਓ, ਮੀਟਿੰਗਾਂ ਰੱਖੀ ਜਾਓ, ਮੀਟਿੰਗਾਂ ਰੱਖੀ ਜਾਓ, ਇਹ ਪਾਟ ਜਾਣਗੇ। ਅਸੀਂ ਪਾੜਦੇ ਨਹੀਂ, ਸਾਡੇ ਨਾਲ ਤਾਂ ਜੁੜਦੇ ਆ। ਅਸੀਂ ਜਿਵੇਂ ਇੱਥੇ ਆਉਂਦੇ ਸੀ, ਅਸੀਂ ਵੀਹ ਬੰਦੇ ਆਉਂਦੇ ਸੀ, ਹੁਣ ਸਾਡਾ ਸੌ ਵੀ ਆਉਣ ਲੱਗ ਪਿਆ। ਜਿਵੇਂ ਹੁਣ ਦਿੱਲੀ ਅਸੀਂ ਪਹਿਲੀਆਂ ਪਹਿਲੀ ਸੌ ਡੇਢ ਸੌ ਟਰਾਲੀ ਗਈ ਪੱਚੀ ਤਰੀਕ ਨੂੰ, ਗਿਆਰਾਂ ਤਰੀਕ ਨੂੰ ਹਜ਼ਾਰਾਂ ਟਰਾਲੀ ਪਹੁੰਚ ਗਈ ਹੈ। ਸਾਡੀ ਪਹੁੰਚਣ ਨਾਲ ਰਾਜਸਥਾਨ ਦੂਜਾ ਹਾਈਵੇ ਆ ਜਿਹੜਾ ਜੈਪੁਰ ਹਾਈਵੇ, ਉਹ ਵੀ ਪਾਟ ਕੇ ਆ ਗਿਆ। ਮਤਲਬ ਤੁਸੀਂ ਇੱਕ ਹੋਰ ਦੋ ਚੌ ਦਿਨਾਂ ਦੇ ਵਿੱਚ ਦੇਖਣ ਵਾਲਾ ਤੁਹਾਨੂੰ ਮਿਲੂਗਾ ਛੱਬੀ ਤਰੀਕ ਤੋਂ ਅੱਗੋਂ, ਹੋ ਸਕਦਾ ਅੱਜ ਹੀ ਮਿਲ ਜੂਗਾ, ਕਿ ਜਿਹੜੇ ਸਾਡੇ ਜ਼ਿਮੀਂਦਾਰ ਉੱਥੇ ਟਰਾਲੀਆਂ ਟਰੈਕਟਰ ਉਹ ਨਹੀਂ ਅਸੀਂ ਹਿਲਾਉਣੇ। ਅਸੀਂ ਪੰਜਾਬ ਦੇ ਵਿੱਚ ਉਹ ਕੱਲੇ ਟਰੈਕਟਰ ਤੇ ਯੂਪੀ ਤੇ ਬਿਹਾਰ ਸਾਰੇ ਸੂਬਿਆਂ ਚੋਂ, ਰਾਜਸਥਾਨ ਚੋਂ ਟਰੈਕਟਰ ਜਾਣੇ ਆ। ਅਸੀਂ ਦਿੱਲੀ ਦੇ ਅੰਦਰ ਜਾ ਕੇ ਮਾਰਚ ਖੜੇ ਕਰਕੇ ਟਰੈਕਟਰ ਦਿੱਲੀ ਨੂੰ ਦੱਸ ਦਿਆਂਗੇ, ਸੈਂਟਰ ਗਵਰਨਮੈਂਟ ਨੂੰ, ਕੀ ਚੀਜ਼ ਆ ਜ਼ਿਮੀਂਦਾਰ ਕਿਸਾਨ।
ਅਜੇ ਇਸ ਸੰਬੰਧੀ ਫੈਸਲਾ ਲੈਣਾ ਕਮੇਟੀ ਨੇ?
ਕਮੇਟੀ ਨੇ ਕੁਝ ਫੈਸਲਾ ਕਮੇਟੀਆਂ ਨੇ ਲਿਆ, ਕੁਝ ਲੈਣਾ।
ਲੈਣਾ। ਤਾਂ ਜਿਹੜੀ ਸਾਫ਼ ਇਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਕਿਸਾਨ ਨਹੀਂ, ਪੂਰੇ ਦੇਸ਼ ਦੇ ਕਿਸਾਨ ਨੇ। ਇਸ ਜਗ੍ਹਾ ਦੇ ਉੱਪਰ ਭਾਵੇਂ ਕਿ ਬਾਰਿਸ਼ ਬਹੁਤ ਜ਼ਿਆਦਾ ਪਈ, ਪਰ ਜਜ਼ਬਾ ਜਿਹੜਾ ਹੈ ਬਿਲਕੁਲ ਉਸੇ ਤਰ੍ਹਾਂ ਹੀ ਬਰਕਰਾਰ ਹੈ। ਤਾਂ ਜਿਹੜੇ ਕਿਸਾਨ ਆਗੂ ਨੇ ਉਹ ਲਗਾਤਾਰ ਡਟੇ ਹੋਏ ਨੇ। ਤਾਂ ਬਾਕੀ ਕਿਸਾਨ ਆਗੂਆਂ ਦਾ ਸਾਫ਼ ਕਹਿਣਾ ਹੈ ਕਿ ਜਿੰਨਾ ਚਿਰ ਤੱਕ ਦਿੱਲੀ ਦੇ ਵਿੱਚ ਜਿਹੜੇ ਕਾਨੂੰਨ ਜਿਹੜੇ ਨੇ ਇਹ ਰੱਦ ਨਹੀਂ ਹੁੰਦੇ, ਤਾਂ Tractor March ਜਿਹੜਾ ਹੈ ਉਹ ਵੀ ਕੀਤਾ ਜਾਏਗਾ। ਤਾਂ ਹੋਰ ਕਿਸਾਨ ਆਗੂ ਵੀ, ਉਹਨਾਂ ਨਾਲ ਵੀ ਗੱਲ ਕਰ ਰਹੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਜਗਤਾਰ ਸਿੰਘ ਜੀ।
ਜਗਤਾਰ ਸਿੰਘ ਜੀ, ਕਾਫੀ ਤੁਸੀਂ ਵੀ ਲੰਬੀ ਉਮਰ ਆ ਤੁਹਾਡੀ, ਕਿਸੇ ਪਹਿਲਾਂ ਕਦੀ ਇਸ ਤਰ੍ਹਾਂ ਵੇਖਿਆ ਸੀ ਕਿ ਇੰਨੇ ਸੰਘਰਸ਼ ਕਰਨੇ ਪਏ ਹੋਣ ਜੀ, ਜਾਂ ਕਦੀ ਏਦਾਂ ਸਰਕਾਰਾਂ ਇੰਨਾ ਚਿਰ ਲੰਬਾ?
ਅਸੀਂ ਜੀ ਇਹ ਦੇਖਦੇ ਆਏ ਤੇ ਸੁਣਦੇ ਆਏ ਵੀ ਜਿੱਦਣ ਆਪਣੇ ਗੋਰੇ ਗਏ ਆ ਨਾ ਤੇ ਕਹਿੰਦੇ ਆ ਵੀ ਦੇਸ਼ ਖਾਲੀ ਕਰਕੇ ਗਏ ਇੰਡੀਆ ਨੂੰ।
ਇਹ ਪੰਜਾਬ ਦੇ ਕਿਸਾਨਾਂ ਨੇ ਖੇਤੀ ਕਰਕੇ ਤੇ ਹੌਲੀ ਹੌਲੀ ਸਾਰੇ ਇੰਡੀਆ ਨੂੰ ਅਨਾਜ ਇਹਨੇ ਪਹੁੰਚਾਇਆ। ਉਦੋਂ ਤੋਂ ਲੈ ਕੇ ਸਾਨੂੰ ਲੁੱਟਦੇ ਆਉਂਦੇ ਆ, ਪਾਲਿਸੀਆਂ ਵਿੱਚ ਰੱਖੀ ਆਉਂਦੇ ਆ, ਤੇ ਕਿਸਾਨਾਂ ਨੂੰ ਹੁਣ ਪਤਾ ਲੱਗਾ ਵੀ ਸਾਡੀ ਰੇਟ ਤਾਂ ਚੀਜ਼ਾਂ ਦੇ ਉੱਥੇ ਦੇ ਉੱਥੇ ਯੂਪੀ ਬਿਹਾਰ ਚੋਂ ਲਿਆਉਂਦੇ ਆ ਨੌ ਸੌ ਨੂੰ, ਪੰਜਾਬ 'ਚ ਵੇਚਦੇ ਆ ਅਠਾਰਾਂ ਸੌ ਨੂੰ। ਹੁਣ ਉਹ ਵੀ ਲੋਕ ਨਾਲ ਤਾਂ ਹੀ ਤੁਰੇ ਆ। ਇਹ ਸਾਨੂੰ ਇੰਨੇ ਸਾਲ, ਸੱਤਰ ਸਾਲ ਲੁੱਟਦੇ ਰਹੇ ਆ। ਕਿਸਾਨ ਨੂੰ ਹੁਣ ਪਤਾ ਲੱਗਾ, ਕੁਝ ਬੱਚੇ ਪੜ੍ਹੇ ਨੇ, ਪੜ੍ਹੇ ਲਿਖੇ ਨੇ, ਤੇ ਉਹਨਾਂ ਨੂੰ ਪਤਾ ਲੱਗਾ ਵੀ ਇਹ ਸਾਡਾ ਖੂਨ ਨਿਚੋੜ ਰਹੇ ਨੇ। ਆਹ ਜਿਹੜੇ ਤਿੰਨ ਕਾਨੂੰਨ ਕਾਲੇ ਕਾਨੂੰਨ ਲਾਗੂ ਕੀਤੇ ਆ, ਇਹ ਸਾਡੇ ਬਿਲਕੁਲ ਖਿਲਾਫ ਆ। ਮੋਦੀ ਨੇ ਕਿਹਾ ਸੀ ਅਸੀਂ ਰੇਟ ਕਰਾਂਗੇ ਜੀ, ਆਮਦਨ ਜ਼ਿਮੀਂਦਾਰ ਦੀ ਦੁੱਗਣੀ ਕਰਾਂਗੇ ਬਾਈ ਨੂੰ। ਅੰਬਾਨੀਆਂ ਅਡਵਾਨੀਆਂ ਦੇ ਹੱਥੇ ਆ ਕੇ ਸਾਡੇ ਕੋਲ ਇੱਕ ਸਾਲ ਖਰੀਦੂਗਾ ਤਿੰਨ ਹਜ਼ਾਰ ਨੂੰ, ਦੋ ਹਜ਼ਾਰ ਨੂੰ, ਪੱਚੀ ਸੌ ਨੂੰ ਕਣਕ, ਅਗਲੇ ਸਾਲ ਨੂੰ ਹਜ਼ਾਰ ਨੂੰ ਕਰ ਦੂ। ਅਸੀਂ ਕਿੱਥੇ ਜਾਵਾਂਗੇ? ਤੁਸੀਂ ਮਜ਼ਦੂਰ ਜੇ, ਤੁਸੀਂ ਖੇਤੀ ਨਹੀਂ ਕਰਦੇ, ਤੁਸੀਂ ਆਟਾ ਲੈ ਕੇ ਖਾਂਦੇ, ਤੁਹਾਨੂੰ ਅੱਜ ਮਿਲਦਾ ਬਾਈ ਰੁਪਏ ਕਿਲੋ, ਉਦੋਂ ਤੁਹਾਨੂੰ ਮਿਲਣਾ ਪੰਜਾਹ ਰੁਪਏ ਕਿਲੋ। ਉਹ ਗਰੀਬ ਵੀ ਮਰਨ ਡਿਆ ਤੇ ਖੇਤੀ ਵਾਲਾ ਵੀ ਮਰਨ ਡਿਆ, ਮਜ਼ਦੂਰ ਵੀ ਮਰਨ ਡਿਆ।
ਤਾਂ ਸਰ, ਕੀ ਨਾਮ ਹੈ ਜੀ ਤੁਹਾਡਾ?
ਕੇਹਰ ਸਿੰਘ, ਪਿੰਡ ਕਦਲੀ।
ਕੇਹਰ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਦਿੱਲੀ ਦੇ ਵਿੱਚ ਹੁਣ ਅਗਲੇ ਸੰਘਰਸ਼ ਇਸ ਨੂੰ ਹੋਰ ਤਿੱਖਾ ਕਰਨ ਦੀ ਤਿਆਰੀ ਜਿਹੜੀ ਹੈ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਹੈ, ਤਾਂ ਕਾਫੀ ਲੰਬਾ ਸੰਘਰਸ਼ ਚਲਾ ਗਿਆ, ਤਾਂ ਕੀ ਕਿਸਾਨ ਜਥੇਬੰਦੀਆਂ ਕੀ ਸੋਚਦੀਆਂ ਨੇ ਕਿ ਕਿੱਥੋਂ ਕਦੋਂ ਤੱਕ ਇਹਦੀ ਜਿੱਤ ਹਾਸਲ ਹੋਏਗੀ?
ਇਹ ਇਹਦੇ ਜਥੇਬੰਦੀਆਂ ਤੋਂ ਹੁਣ ਇੱਥੋਂ ਤੱਕ ਬੈਠੀਆਂ ਵੇ, ਭਾਵੇਂ ਇਹਦੀ ਆਉਣ ਵਾਲੀ ਚੋਣ ਤੱਕ ਬਹਿਣਾ ਪਵੇ ਤਾਂ ਵੀ ਬਹਿਣਗੀਆਂ, ਚੌਵੀ ਚੌਵੀ ਤੱਕ। ਜੇ ਮਤਲਬ ਇਹ ਨਹੀਂ ਕੋਈ ਗੱਲ ਮਾੜੀ ਮੰਨੂਗਾ, ਇਹਦੀ ਆਉਣ ਵਾਲੀ ਇਲੈਕਸ਼ਨ ਤੱਕ ਬੈਠਾਂਗੇ, ਇਹਨਾਂ ਦਾ ਬਾਈਕਾਟ ਕਰਾਂਗੇ, ਇਹਨਾਂ ਨੂੰ ਪਿੰਡਾਂ 'ਚ ਵੜਨ ਨਾ ਦਾਂਗੇ। ਇਹਨਾਂ ਦਾ ਜਿੱਥੋਂ ਤੱਕ ਸਾਡੇ ਕੋਲ ਮਤਲਬ ਕੁਝ ਵੀ ਹੋਵੇ ਇਹਨੇ ਬਾਰੇ ਅਸੀਂ ਇਹ ਜਿਹੜੇ ਇਹਨਾਂ ਨੇ ਆਪਣੇ ਇਲੈਕਸ਼ਨ ਸਾਡੇ ਨਾਲ ਲਾਏ ਆ ਥੋਪੇ ਕਾਨੂੰਨ, ਉਹ ਬਿਲਕੁਲ ਅਸੀਂ ਇਹਨਾਂ ਨੂੰ ਬਾਈਕਾਟ ਕਰਕੇ ਫੇਰ ਇਥੋਂ ਕੇ ਬੰਨੇ ਲਾਂਗੇ।
ਧੰਨਵਾਦ ਜੀ। ਤਾਂ ਇਹ ਕਿਸਾਨ ਆਗੂ ਨੇ ਜਿਹੜੇ ਖੁਦ ਆਪ ਮੈਦਾਨ ਦੇ ਵਿੱਚ ਡਟੇ ਹੋਏ ਸਨ, ਤਾਂ ਨਾਲ ਨੌਜਵਾਨਾਂ ਨੂੰ ਲੈ ਕੇ ਤਾਂ ਕਿ ਸਾਰੇ ਮੈਦਾਨ ਨੂੰ ਛੇਤੀ ਸਾਫ਼ ਕੀਤਾ ਜਾਵੇ। ਤਾਂ ਰੇਲ ਰੋਕੋ ਅੰਦੋਲਨ, ਜਿਵੇਂ ਕਿ ਸਰਵਣ ਸਿੰਘ ਪੰਧੇਰ ਨੇ ਐਲਾਨ ਕੀਤਾ ਸੀ ਕਿ ਕੁੰਡਲੀ ਬਾਰਡਰ ਦੇ ਉੱਤੇ ਉਹ ਹਜ਼ਾਰਾਂ ਟਰਾਲੀਆਂ ਲੈ ਕੇ ਜਾ ਰਹੇ ਨੇ, ਪਰ ਇਸ ਜਗ੍ਹਾ ਦੇ ਉੱਪਰ ਜਿਹੜਾ ਕਿਸਾਨਾਂ ਦਾ ਜਿਹੜਾ ਰੇਲ ਰੋਕੋ ਅੰਦੋਲਨ ਹੈ ਉਹ ਜਾਰੀ ਰਹੇਗਾ, ਰੇਲਾਂ ਨਹੀਂ ਚੱਲਣ ਦਿੱਤੀਆਂ ਜਾਣਗੀਆਂ ਇਸ ਜਗ੍ਹਾ ਦੇ ਉੱਤੋਂ। ਤਾਂ ਇਸ ਜਗ੍ਹਾ ਤੇ ਵੀ ਕਿਸਾਨ ਜਿਹੜੇ ਨੇ ਡਟੇ ਹੋਏ ਨੇ। ਧਾਰਮਿਕ ਜਥੇਬੰਦੀਆਂ ਦਾ ਵੀ ਇਸ ਅੰਦੋਲਨ ਨੂੰ ਬਹੁਤ ਜ਼ਿਆਦਾ ਸਹਿਯੋਗ ਹੈ। ਇਸ ਪਾਸੇ ਜਿਹੜੇ ਭਾਵੇਂ ਕਿ ਬਾਰਿਸ਼ ਬਹੁਤ ਜ਼ਿਆਦਾ ਪਈ ਸੀ, ਪਰ ਪਿਛਲੇ ਜਿਵੇਂ ਕਿ ਇੱਕ ਸੌ ਤਿੰਨ ਇੱਕ ਸੌ ਚਾਰ ਪੰਜ ਦਿਨ ਹੋ ਗਏ ਨੇ, ਤਾਂ ਇੱਥੇ ਲੰਗਰ ਵੀ ਧਾਰਮਿਕ ਜਥੇਬੰਦੀਆਂ ਵੱਲੋਂ ਲਗਾਤਾਰ ਜਾਰੀ ਹੈ, ਬਾਲਣ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ ਤਾਂ ਕਿ ਕਿਸੇ ਕਿਸਮ ਦੇ ਅੰਦੋਲਨ ਨੂੰ ਮੁਸ਼ਕਲ ਨਾ ਆਵੇ। ਤਾਂ ਕਿਸਾਨ ਜਥੇਬੰਦੀਆਂ ਦੇ ਨਾਲ ਸਹਿਯੋਗ ਵੀ ਬੜੇ ਵੱਡੇ ਲੈਵਲ ਤੇ ਕੀਤਾ ਹੈ। ਤਾਂ ਹੁਣ ਇਸ ਜਗ੍ਹਾ ਤੇ ਕਿਉਂਕਿ ਸਾਰਾ ਮੈਦਾਨ ਭਰਿਆ ਹੋਇਆ ਤਾਂ ਇਸ ਨੂੰ ਖਾਲੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਉਮੀਦ ਹੈ ਕਿ ਜਿਹੜਾ ਸ਼ਾਮ ਤੱਕ ਇਹ ਸਾਰਾ ਮੈਦਾਨ ਜਿਹੜਾ ਇਸ ਨੂੰ ਸੁਕਾ ਲਿਆ ਜਾਵੇਗਾ ਤੇ ਅੰਦੋਲਨ ਜਿਹੜਾ ਇਸ ਜਗ੍ਹਾ ਤੋਂ ਜਿਹੜਾ ਧਰਨਾ ਜਿਹੜਾ ਉਹ ਫਿਰ ਦੁਬਾਰਾ ਉਸੇ ਤਰ੍ਹਾਂ ਹੀ ਸ਼ੁਰੂ ਹੋ ਜਾਏਗਾ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, Amritsar.